ਲੁੱਟਾਂ ਖੋਹਾਂ ਕਰਨ ਵਾਲੇ, ਚੋਰੀ, ਡਕੈਤੀ ਤੇ ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾ ਰਹੀ ਹੈ। ਇਸੇ ਮੁਹਿੰਮ ਦੇ ਅਧੀਨ ਚਮਕੌਰ ਸਿੰਘ SHO ਸਦਰ ਕੋਟਕਪੂਰਾ ਦੀ ਨਿਗਰਾਨੀ ਹੇਠ ASI ਜਿਹੜੇ ਹੈਗੇ ਆ ਆਪਣੇ ਸੁਖਚੈਨ ਸਿੰਘ ਵੱਲੋਂ ਇਤਲਾਹ ਮਿਲਣ ਤੇ ਕਿ ਕੁਝ ਪੰਜ ਬੰਦੇ ਆ ਜਿਹੜੇ ਪਿੰਡ ਪੰਜਗਰਾਈ ਖੇਡ ਸਟੇਡੀਅਮ ਕੋਲ ਖਾਲੀ ਸਥਾਨ ਤੇ ਬੈਠ ਕੇ ਲੁੱਟ ਖੋਹ ਦੀ ਵਾਰਦਾਤ ਦੀ ਯੋਜਨਾ ਬਣਾ ਰਹੇ ਆ। ਜੋ ਇਨਫੋਰਮੇਸ਼ਨ ਮਿਲਣ ਤੇ ASI Sukhchain Singh ਨੇ ਮੌਕੇ ਤੇ ਸਾਥੀ ਕਰਮਚਾਰੀਆਂ ਦੀ ਮਦਦ ਨਾਲ ਉਹਨਾਂ ਨੂੰ ਕਾਬੂ ਕੀਤਾ। ਕਾਬੂ ਕਰਕੇ ਉਹਨਾਂ ਤੋਂ ਪੁੱਛਗਿੱਛ ਕੀਤੀ। ਪੁੱਛਗਿੱਛ ਤੇ ਉਪਰੰਤ ਉਹਨਾਂ ਕੋਲੋਂ ਕੁਝ ਮਾਰੂ ਹਥਿਆਰ ਬਰਾਮਦ ਹੋਏ, ਜਿਸ ਦੇ ਤਹਿਤ ਜਿਹੜੇ ਬਰਾਮਦ ਹਥਿਆਰ ਹੈ ਉਹਨਾਂ ਵਿੱਚ ਇੱਕ ਲੋਹੇ ਦਾ ਖੰਡਾ, ਇੱਕ ਕਿਰਪਾਨ, ਇੱਕ ਲੋਹੇ ਦੀ ਪਾਈਪ ਹੈ, ਲੋਹੇ ਦੀ ਰੋਡ, ਸਰੀਆ ਆਦਿ ਵਗੈਰਾ ਬਰਾਮਦ ਹੋਏ ਆ, ਜੋ ਉਹਨਾਂ ਪਾਸੋਂ ਬਰਾਮਦ ਸਮਾਨ ਸਮੇਤ ਗ੍ਰਿਫਤਾਰ ਕਰਕੇ ਪਰਚਾ ਦਰਜ ਕਰਕੇ ਕਾਰਵਾਈ ਅਮਲ 'ਚ ਲਿਆਂਦੀ ਗਈ ਹੈ, ਜਿਨ੍ਹਾਂ ਨੂੰ ਪੇਸ਼ ਅਦਾਲਤ ਕਰਕੇ ਰਿਮਾਂਡ ਹਾਸਲ ਕੀਤਾ ਜਾ ਰਿਹਾ। ਰਿਮਾਂਡ ਉਪਰੰਤ ਹੋਰ ਪੁੱਛਗਿੱਛ ਕੀਤੀ ਜਾਏਗੀ।
ਕੋਈ ਪਹਿਲਾਂ ਵੀ ਇਹਨਾਂ ਖਿਲਾਫ ਮੁਕੱਦਮੇ?
ਇਹਨਾਂ ਵਿੱਚੋਂ ਇੱਕ ਵਿਅਕਤੀ ਦੇ ਖਿਲਾਫ ਚੋਰੀ ਦਾ ਮੁਕੱਦਮਾ ਦਰਜ ਹੈ।